ਦੇਖੋ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਵਿਰਸਾ ਢਾਬਾ। ਦੇਖੋ, ਸਵਾਦ ਪੰਜਾਬ ਦੇ। ਇੱਥੇ ਤੁਹਾਨੂੰ ਦਿਖਾਉਂਦੇ ਆ ਇਹਦਾ ਕਿਹੋ ਜਿਹਾ ਆਊਟਲੈਟ ਆ। ਸਾਡੇ ਪਿਛਲੇ ਪਾਸੇ ਦੇਖੋ, ਪਾਰਕਿੰਗ ਦੇ ਵਿੱਚ ਖੜੇ ਆ ਅਸੀਂ। ਇੱਥੇ ਬਹੁਤ ਸੋਹਣਾ ਇਹਨਾਂ ਨੇ ਜਿਹੜਾ ਨਜ਼ਾਰਾ, ਵਿਊ ਕ੍ਰੀਏਟ ਕੀਤਾ ਹੋਇਆ। ਸਾਡੇ ਪਿਛਲੇ ਪਾਸੇ ਦੇਖ ਰਹੇ ਹੋ ਤੁਸੀਂ, ਦੇਖੋ ਕਿੰਨਾ ਸੋਹਣਾ ਇਹਨਾਂ ਨੇ ਜਿਹੜਾ ਇੱਥੇ ਪੰਜਾਬੀ ਦਿੱਖ ਬਣਾਤੀ। ਦੇਖੋ, ਇਹ ਵਿਰਸਾ ਢਾਬਾ ਦੇਖ ਰਹੇ ਹੋ ਤੁਸੀਂ, ਅੰਦਰ ਵੀ ਬਹੁਤ ਵਧੀਆ ਇਹਨਾਂ ਨੇ ਪ੍ਰਪੇਅਰ ਕੀਤਾ ਹੋਇਆ ਸਾਰਾ। ਦੇਖੋ, ਆ ਦੇਖੋ, ਆਹ ਸਾਰੀ ਪੈਂਤੀ ਲਿਖੀ ਹੋਈ ਹੈ ਵਿਰਸਾ ਢਾਬਾ ਦੇ ਉੱਤੇ, ਊੜਾ ਆੜਾ ਈੜੀ ਸੱਸਾ। ਤੇ ਨਾਲ ਦੀ ਨਾਲ ਆ ਦੇਖੋ ਇੱਕ ਟੈਲੀਫੋਨ ਬੂਥ, ਜਿਹੜਾ ਇਹੋ ਜਿਹੇ ਬੂਥ ਪਹਿਲਾਂ ਫਿਲਮਾਂ ਦੇ ਵਿੱਚ, ਪੁਰਾਣੀਆਂ ਹਿੰਦੀ ਫਿਲਮਾਂ ਦੇ ਵਿੱਚ ਟੈਲੀਫੋਨ ਬੂਥ ਬਣੇ ਹੋਏ ਸੀਗੇ, ਉਹ ਦੇਖ ਰਹੇ ਹੋ ਤੁਸੀਂ। ਬੱਲਾ ਬੱਲਾ ਬੱਲਾ, ਅੱਗੇ ਚਰਖੇ ਆ ਗਏ, ਪੀੜ੍ਹੀਆਂ ਆ ਗਈਆਂ। ਦੇਖੋ ਮਧਾਣੀਆਂ ਦੋਸਤੋ, ਆਹ ਦੇਖੋ ਮਧਾਣੀ ਹੈ ਦੁੱਧ ਰਿੜਕਣ ਵਾਲੀ। ਬਹੁਤ ਸੋਹਣਾ ਜਿਹੜਾ ਇਹ ਵਿਰਸਾ ਢਾਬਾ, ਇਹ ਉੱਤੇ ਵਿਰਸੇ ਨਾਲ ਸੰਬੰਧਿਤ ਚੀਜ਼ਾਂ ਰੱਖੀਆਂ ਹੋਈਆਂ। ਇਹ ਵੀ ਵਿਰਸਾ ਢਾਬਾ ਦੀ ਜਿਹੜੀ ਤੁਹਾਨੂੰ ਦੇਖ ਰਹੇ ਹੋ ਖੂਬਸੂਰਤੀ, ਪਿੱਛੇ ਪੰਜਾਬੀ ਵਿਰਸੇ ਨਾਲ ਸੰਬੰਧਿਤ, ਜਿਵੇਂ ਇਹ ਦੇਖੋ ਟੋਕਾ ਕਰ ਰਿਹਾ ਫਾਰਮਰ, ਤੇ ਅੱਗੇ ਤਸਵੀਰਾਂ ਲੱਗੀਆਂ ਨੇ, ਜਿਵੇਂ ਆ ਦੇਖੋ ਬੱਚਿਆਂ ਦੇ ਖੇਡਦਿਆਂ ਦੀਆਂ, ਭੰਗੜੇ ਦੀਆਂ, ਤੇ ਆ ਜਿਹੜੇ ਪੁਰਾਤਨ ਪਹਿਰਾਵੇ ਉਹ ਦੇਖ ਰਹੇ ਹੋ ਤੁਸੀਂ। ਬਹੁਤ ਸੋਹਣਾ ਵਿਊ ਬਣ ਗਿਆ ਇੱਥੇ। ਤੇ ਚੰਡੀਗੜ੍ਹ ਨੂੰ ਆਉਣ ਜਾਣ ਵਾਲੇ ਜਾਂ ਮੋਹਾਲੀ ਆਉਣ ਜਾਣ ਵਾਲੇ ਲਗਭਗ ਸਾਰੇ ਜਿਹੜੇ ਪੈਸੇਂਜਰ ਨੇ ਜਾਂ ਆਉਂਦੇ ਨੇ ਇੱਥੇ, ਬਹੁਤ ਜ਼ਿਆਦਾ ਲੋਕ ਇੱਥੇ ਰੁਕਦੇ ਨੇ ਤੇ ਭੋਜਨ ਦਾ ਇੰਜੋਏ ਕਰਦੇ ਨੇ। ਇਹ ਵਿਰਸਾ ਢਾਬਾ ਤੇ ਹੀ ਜਿਹੜਾ ਇਹ ਸਿਆਮਾ ਅਤਰ ਤੁਸੀਂ ਦੇਖ ਰਹੇ ਹੋ, ਜਿੱਥੇ ਇਤਰ ਮਿਲਦੇ ਨੇ ਬਹੁਤ ਵਧੀਆ ਵਧੀਆ ਫਰੈਗਨੈਂਸ ਦੇ, ਉਹਨਾਂ ਦਾ ਵੀ ਆਊਟਲੈਟ ਹੈ ਇੱਥੇ। ਦੇਖੋ, ਨਾਲ ਜੁੱਤੀਆਂ ਦੀ ਵੀ ਇੱਕ ਬਹੁਤ ਸੋਹਣੀ ਦੁਕਾਨ ਹੈ।